ਪੁਲਿਸ ਦਾ ਇੱਕ DSP ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਗ੍ਰਿਫਤਾਰੀ ਵੀ ਉਸ ਦੀ ਉਸ ਤੋਂ ਬਾਅਦ ਹੋਈ ਜਦੋਂ ਅਦਾਲਤ ਨੇ ਉਸ ਦੀ ਅਗਾਊਂ ਜ਼ਮਾਨਤ ਖਾਰਜ ਕਰ ਦਿੱਤੀ। ਦਰਅਸਲ ਉਸ ਦੇ ਉੱਤੇ ਦੋਸ਼ ਕਿਹੜੇ ਸਨ ਤੇ ਉਹ ਬਚਣਾ ਚਾਹੁੰਦਾ ਸੀ ਉਸ ਤੋਂ ਅਗਾਊਂ ਜ਼ਮਾਨਤ ਲੈ ਕੇ, ਪਰ ਅਦਾਲਤ ਵਿੱਚ ਜ਼ਮਾਨਤ ਹੈ ਜਿਹੜੀ ਉਹ ਖਾਰਜ ਹੁੰਦਿਆਂ ਹੀ ਉਸਨੇ ਅਦਾਲਤ ਦੇ ਵਿੱਚ ਹੀ ਸਰੈਂਡਰ ਕਰ ਦਿੱਤਾ। ਇਹ DSP ਕਿੱਥੇ ਤੈਨਾਤ ਸੀ? ਦਰਅਸਲ ਇਹ ਹਰਿਆਣਾ ਪੁਲਿਸ ਦਾ DSP ਹੈ ਜਿਸ ਦੇ ਉੱਤੇ ਦੋ ਪਲਾਟ ਦੇ ਉੱਤੇ ਕਬਜ਼ਾ ਕਰਨ ਦਾ ਦੋਸ਼ ਲੱਗਿਆ। ਤਾਂ ਹੁਣ ਇਸ ਮਾਮਲੇ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਦਿੰਨੇ ਆ ਕਿ ਹਰਿਆਣਾ ਪੁਲਿਸ ਦੇ DSP Pradeep Kumar Yadav ਨੂੰ ਹਿਸਾਰ ਪੁਲਿਸ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਗ੍ਰਿਫਤਾਰ ਕੀਤਾ ਹੈ। DSP ਦੇ ਵਿੱਚ ਜਿਹੜਾ ਹਿਸਾਰ ਦੇ ਵਿੱਚ ਮਿਰਜ਼ਾਪੁਰ ਚੌਂਕ ਦੇ ਕੋਲ ਵਿਕਾਸ ਮਾਰਗ ਤੇ ਵੈਲਫੇਅਰ ਸੁਸਾਇਟੀ ਦੇ ਦੋ ਪਲਾਟਾਂ ਤੇ ਕਬਜ਼ਾ ਕਰਨ ਦਾ ਕੇਸ ਚੱਲ ਰਿਹਾ ਹੈ। ਇਸ ਦੇ ਵਿੱਚ DSP ਦੀ ਅਗਾਊਂ ਜ਼ਮਾਨਤ ਅਰਜ਼ੀ ਖਾਰਜ ਹੋ ਜਾਂਦੀ ਹੈ, ਜਿਸ ਤੋਂ ਬਾਅਦ DSP Pradeep Kumar surrender ਕਰਨ ਦੇ ਲਈ ਪੰਚਕੁਲਾ ਕੋਰਟ ਦੇ ਵਿੱਚ ਪਹੁੰਚ ਜਾਂਦਾ ਹੈ, ਜਿਸ ਤੋਂ ਬਾਅਦ SIT ਨੇ DSP ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਵੀ ਕੀਤਾ। ਅਦਾਲਤ ਨੇ DSP ਨੂੰ 4 ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਭੇਜ ਦਿੱਤਾ। ਇਸ ਮਾਮਲੇ ਵਿੱਚ ਪੁਲਿਸ DSP ਦੇ ਤਿੰਨ ਸਾਥੀਆਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੀ ਹੈ। ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਸੀ ਕਿ DSP ਦਾ ਵੀ ਨਾਮ ਉਸ ਦੇ ਵਿੱਚ ਬੋਲਦਾ ਹੈ ਉਸ ਕੇਸ 'ਚ। SIT ਨੇ ਇਸ ਮਾਮਲੇ ਵਿੱਚ ਰਾਮ ਅਵਤਾਰ, ਸੁਨੀਲ ਤੇ ਸੁਰਜੀਤ ਨੂੰ ਗ੍ਰਿਫਤਾਰ ਕੀਤਾ ਸੀ। SIT ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਤਾਂ DSP Pradeep Yadav ਦੀ ਭੂਮਿਕਾ ਵੀ ਸਾਹਮਣੇ ਆ ਗਈ। ਇਸ ਤੋਂ ਬਾਅਦ ਪੁਲਿਸ ਨੇ DSP ਦੀ ਗ੍ਰਿਫਤਾਰੀ ਦੇ ਲਈ ਕੋਸ਼ਿਸ਼ਾਂ ਤਾਂ ਕੀਤੀਆਂ, ਪਰ ਉਹ ਕੋਸ਼ਿਸ਼ਾਂ ਕਾਮਯਾਬ ਨਾ ਹੋਈਆਂ। ਨਾਮ ਸਾਹਮਣੇ ਆਉਣ ਤੋਂ ਬਾਅਦ ਉਹ ਅੰਡਰਗਰਾਉਂਡ ਹੁੰਦਾ ਦੱਸਿਆ ਜਾ ਰਿਹਾ ਸੀ। ਕੇਸ ਦੇ ਵਿੱਚ ਨਾਮ ਆਉਣ ਤੋਂ ਬਾਅਦ DSP Pradeep Yadav ਕੁਝ ਸਮੇਂ ਦੇ ਲਈ ਅੰਡਰਗਰਾਉਂਡ ਹੋ ਜਾਂਦਾ ਹੈ। ਉੱਥੇ ਹੀ ਉਹ ਪਲਾਟ ਤੇ ਕਬਜ਼ੇ ਕਰਨ ਦਾ ਮੁੱਖ ਮੁਲਜ਼ਮ ਦੇ ਜਿਹੜਾ ਹੈ ਰਿਸ਼ੀ ਨਗਰ ਦੇ ਰਹਿਣ ਵਾਲੇ ਮੁਲਜ਼ਮ ਰਾਜਕੁਮਾਰ ਉਰਫ ਰਾਜਾ ਗੁਰਜਰ ਦੀ ਅਗਾਊਂ ਜ਼ਮਾਨਤ ਅਦਾਲਤ ਵਿੱਚ ਖਾਰਜ ਹੋ ਚੁੱਕੀ ਹੈ। ਇਸ ਤੋਂ ਬਾਅਦ ਪੰਜਾਬ ਤੇ haryana high court ਦੇ ਵਿੱਚ ਵੀ ਜ਼ਮਾਨਤ ਖਾਰਜ ਕੀਤੀ ਜਾ ਚੁੱਕੀ ਹੈ। ਉੱਥੇ ਹੀ ਉਹਨੂੰ ਗ੍ਰਿਫਤਾਰੀ ਵੀ ਹੈ ਜਿਹੜੀ ਉਸ ਤੋਂ ਬਾਅਦ ਹੋ ਜਾਂਦੀ ਹੈ। 19 ਜੁਲਾਈ ਦੀ ਦਿੱਤੀ ਗਈ ਇੱਕ ਸ਼ਿਕਾਇਤ ਸੀ। ਦਰਅਸਲ HTS ਥਾਣਾ ਦੇ ਵਿੱਚ ਪੁਲਿਸ ਨੇ ਇਸ ਸਬੰਧ ਦੇ ਵਿੱਚ 19 ਜੁਲਾਈ 2024 ਨੂੰ ਸੈਕਟਰ 16-17 ਨਿਵਾਸੀ ਇੱਕ ਵਿਅਕਤੀ ਦੀ ਸ਼ਿਕਾਇਤ ਤੇ ਧੋਖਾਧੜੀ ਤੇ ਪਲਾਟ ਹੜੱਪਣ ਦੇ ਤਹਿਤ ਕੇਸ ਦਰਜ ਕੀਤਾ ਸੀ। ਪੁਲਿਸ ਨੇ ਸ਼ਿਕਾਇਤ ਦੇ ਆਧਾਰ ਤੇ ਰਾਜਕੁਮਾਰ ਉਰਫ ਰਾਜਾ, ਮੁਕੇਸ਼, ਰਾਮ ਅਵਤਾਰ ਤੇ ਸੁਰਜੀਤ ਦੇ ਖਿਲਾਫ ਕੇਸ ਦਰਜ ਕੀਤਾ ਸੀ, ਜਿਸ ਤੋਂ ਬਾਅਦ DSP ਦਾ ਨਾਮ ਵੀ ਸਾਹਮਣੇ ਆ ਗਿਆ ਤੇ SIT ਨੇ DSP ਦੇ ਘਰ ਤੇ ਛਾਪੇ ਮਾਰੇ, ਪਰ ਜਿਸ ਤੋਂ ਬਾਅਦ ਕਈ ਦਸਤਾਵੇਜ਼ ਵੀ ਬਰਾਮਦ ਹੋਏ ਸਨ। SIT ਨੇ ਰਿਮਾਂਡ ਦੇ ਉੱਤੇ DSP ਤੋਂ ਜਿਹੜੀ ਉਹ ਪੁੱਛਗਿੱਛ ਕਰਨੀ ਹੈ। ਪੁਲਿਸ SIT ਜਿਹੜੀ ਹੈ SIT ਉਹ DSP Pradeep Yadav ਤੋਂ ਡਿਮਾਂਡ ਕਰ ਰਹੀ ਸੀ, ਪੁੱਛਗਿੱਛ ਕਰੇਗੀ।
ਇਸੇ ਕਰਕੇ ਡਿਮਾਂਡ ਕੀਤੀ ਗਈ ਸੀ ਕਿ ਰਿਮਾਂਡ ਮਿਲ ਜਾਵੇ। ਹੁਣ ਉਮੀਦ ਇਹ ਹੈ ਕਿ ਕਬਜ਼ਾਧਾਰੀ ਗਰੋਹ ਦਾ ਨੈਟਵਰਕ ਬੇਨਕਾਬ ਹੋ ਸਕਦਾ ਹੈ। ਇਸੇ ਦੇ ਲਈ ਹੀ ਗਰੋਹ ਦੇ ਨਾਲ ਜੁੜੇ ਹੋਰ ਪੁਲਿਸ ਕਰਮਚਾਰੀਆਂ ਦੇ ਨਾਮ ਵੀ ਉਜਾਗਰ ਹੋਣ ਦੀ ਸੰਭਾਵਨਾ ਬਣੀ ਹੋਈ ਹੈ ਕਿ ਸਰਕਾਰੀ ਵਿਭਾਗਾਂ ਦੀ ਮਿਲੀ ਭੁਗਤ ਦਾ ਜਿਹੜਾ ਖੁਲਾਸਾ ਵੀ ਹੋ ਸਕਦਾ ਹੈ। ਹੁਣ ਜਿਹੜੇ ਕਬਜ਼ਾ ਧਾਰਕ ਸੀ, ਜਿਨ੍ਹਾਂ ਨੇ ਕਬਜ਼ਾ ਕੀਤਾ, ਉਹ ਸਾਰੇ ਦੇ ਗਰੋਹ ਨੇ ਸੈਕਟਰ 16-17 ਵਾਸੀ ਸਤਬੀਰ ਸਿੰਘ ਦੇ ਉਕਤ ਸੁਸਾਇਟੀ ਦੇ 2 ਪਲਾਟ ਕਬਜ਼ੇ ਦੇ ਥੱਲੇ ਰੱਖੇ ਸਨ। ਸਤਬੀਰ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਦਾ ਅੰਜਾਮ ਇੱਥੋਂ ਤੱਕ ਪੁੱਜਿਆ। ਹਰਿਆਣਾ ਪੁਲਿਸ ਦੇ ਅੰਦਰ DSP ਜਿਹੜਾ ਕੀ ਹੈ ਪ੍ਰਦੀਪ ਕੁਮਾਰ ਯਾਦਵ, ਉਸ ਦੇ ਖਿਲਾਫ ਹੁਣ ਇਹ ਜਿਹੜੇ ਦੋਸ਼ ਲੱਗਣ ਤੋਂ ਬਾਅਦ ਉਸ ਨੇ ਵੀ ਅੰਡਰਗਰਾਉਂਡ ਹੋਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਦਾਅਵਾ ਕੀਤਾ ਅਦਾਲਤ ਦੇ ਅੰਦਰ ਵੀ ਕਿ ਅਸੀਂ ਛਾਪੇਮਾਰੀ ਕੀਤੀ, ਪਰ ਉਹ ਹੱਥ ਨਹੀਂ ਆਇਆ। ਉਸ ਤੋਂ ਬਾਅਦ ਫਿਰ ਜਦੋਂ ਉਸਨੇ ਅਗਾਊਂ ਜ਼ਮਾਨਤ ਵੀ ਲਗਾਈ ਹੋਈ ਸੀ, ਉਹ ਵੀ ਅਦਾਲਤ ਦੇ ਵਿੱਚ ਖਾਰਜ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਫਿਰ ਹੁਣ ਪ੍ਰਦੀਪ ਕੁਮਾਰ DSP ਨੂੰ ਸਰੈਂਡਰ ਤੱਕ ਕਰਨਾ ਪੈਂਦਾ। ਤੇ ਸਿੱਟ ਜਿਹੜੀ ਬਣੀ ਹੋਈ ਹੈ ਖਾਸ ਕਰਕੇ ਇਸ ਕੇਸ ਦੇ ਲਈ ਸਤਵੀਰ ਸਿੰਘ ਦੀ ਸ਼ਿਕਾਇਤ ਤੋਂ ਬਾਅਦ, ਤਾਂ ਉਸਨੇ ਫਿਰ ਇਸ ਨੂੰ ਅਦਾਲਤ ਵਿੱਚ ਪੇਸ਼ ਵੀ ਕੀਤਾ ਗ੍ਰਿਫਤਾਰੀ ਤੋਂ ਬਾਅਦ ਔਰ ਹੁਣ ਰਿਮਾਂਡ ਮਿਲਿਆ ਹੈ। ਰਿਮਾਂਡ ਦੇ ਵਿੱਚ ਪੁਲਿਸ ਦਾ ਦਾਅਵਾ ਹੈ, ਹਰਿਆਣਾ ਪੁਲਿਸ ਦਾ, ਕਿ ਇਸ ਦੇ ਵਿੱਚ ਪੁੱਛਗਿੱਛ ਹੋਵੇਗੀ ਤੇ ਹੋਰ ਵੀ ਨੈਟਵਰਕ ਦਾ ਪਤਾ ਲੱਗੇਗਾ ਕਿ ਕਿਸੇ ਹੋਰ ਥਾਂ ਦੇ ਉੱਤੇ ਤਾਂ ਨਹੀਂ ਕਬਜ਼ੇ ਹੋ ਗਏ ਇਸ ਤਰ੍ਹਾਂ ਜ਼ਮੀਨ ਦੇ ਉੱਤੇ, ਪਲਾਟਾਂ ਦੇ ਉੱਤੇ, ਤੇ ਹੋਰ ਕਿਹੜੇ-ਕਿਹੜੇ ਪੁਲਿਸ ਮਹਿਕਮੇ ਦੇ ਵਿੱਚ ਅਧਿਕਾਰੀ ਜਾਂ ਮੁਲਾਜ਼ਮ ਨੇ ਜਿਹੜੇ ਇਹ ਅਜਿਹੇ ਕਾਰਨਾਮਿਆਂ ਦੇ ਨਾਲ ਉਹਨਾਂ ਦੇ ਤਾਰ ਜੁੜ ਜਾਂਦੇ ਨੇ ਜਾਂ ਉਹਨਾਂ ਦੇ ਨਾਮ ਸ਼ਾਮਲ ਹੋ ਜਾਂਦੇ ਨੇ। ਕੀ ਇਹ ਇੱਕੋ ਕੇਸ ਹੈ ਜਾਂ ਹੋਰ ਵੀ ਪੁੱਛ ਪੜਤਾਲ ਤੋਂ ਬਾਅਦ ਪਤਾ ਲੱਗੇਗਾ ਕਿ ਹੋਰਨਾਂ ਥਾਵਾਂ ਦੇ ਉੱਤੇ ਵੀ ਅਜਿਹੇ ਕਾਰਨਾਮੇ ਨਾ ਕੀਤੇ ਹੋਣ? ਇਸ ਦੇ ਬਾਰੇ ਜਲਦੀ ਹੀ ਕੋਈ ਨਾ ਕੋਈ ਅਪਡੇਟ ਆਉਣ ਦੀ ਸੰਭਾਵਨਾ ਬਣੀ ਹੋਈ ਹੈ, ਕਿਉਂਕਿ ਪੁੱਛਗਿੱਛ ਪੁਲਿਸ ਨੇ ਕਰਨੀ ਸ਼ੁਰੂ ਕਰ ਦਿੱਤੀ ਹੈ। ਇਸ ਬਾਬਤ ਕੋਈ ਹੋਰ ਨਵਾਂ ਤੇ ਤਾਜ਼ਾ ਅਪਡੇਟ ਆਉਂਦਾ ਹੈ, ਉਸ ਦੇ ਲਈ ਅਸੀਂ ਕੋਸ਼ਿਸ਼ ਕਰਾਂਗੇ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਟੀਕ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।